ਸਿਆਸਤ ਦੇ ਵਿੱਚ ਸਿਆਸਤਦਾਨਾਂ ਦੇ ਸਿਤਾਰੇ ਅਕਸਰ ਬਦਲਦੇ ਰਹਿੰਦੇ ਨੇ। ਕਦੇ ਇਹ ਸਿਤਾਰੇ ਰਾਜਯੋਗ ਦਿਖਾਉਂਦੇ ਨੇ, ਕਦੇ ਇਹ ਸਿਤਾਰੇ ਗਰਦਿਸ਼ 'ਚ ਹੁੰਦੇ ਨੇ। ਤਿੰਨ ਸਾਲ ਪਹਿਲਾਂ ਯਾਨੀ ਕਿ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਦੱਸਤਾ ਸੀ ਕਿ ਅਰਵਿੰਦ ਕੇਜਰੀਵਾਲ ਦੇ ਸਿਤਾਰੇ ਦੋ ਹਜ਼ਾਰ ਪੱਚੀ ਦੇ ਵਿੱਚ ਗਰਦਿਸ਼ 'ਚ ਹੋਣਗੇ, ਆਪਣੀ ਸੀਟ ਵੀ ਹਾਰ ਜਾਣਗੇ ਤੇ aam aadmi party ਵੀ ਹਾਰ ਜਾਏਗੀ।
ਉਸ ਦੌਰਾਨ ਟਵੀਟ ਕੀਤਾ ਸੀਗਾ ਕਿ ਉਹਨਾਂ ਜੋ ਡਾਊਨਫਾਲ ਹੈ ਉਹ ਦੋ ਹਜ਼ਾਰ ਚੌਵੀ ਮਾਰਚ ਤੋਂ ਸਟਾਰਟ ਹੋਏਗਾ ਅਤੇ ਉਹਨਾਂ ਲਈ ਬਹੁਤ ਟਰਬਲਮੈਟਿਕ ਫੇਜ਼ ਰਹੇਗਾ ਉਹ।
ਹੂੰ ਹੂੰ
ਤਾਂ ਉਹ ਇੱਕੀ ਮਾਰਚ ਨੂੰ ਉਹ ਉਹ ਜੇਲ੍ਹ ਗਏ ਸੀਗੇ ਅਤੇ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਹੀ ਆਈ ਟਵੀਟ ਕਿ ਉਹ ਦੋ ਹਜ਼ਾਰ ਪੱਚੀ ਵਾਲਾ ਚੁਣਾਵ ਹਾਰ ਜਾਣਗੇ, ਆਪਣੀ ਸੀਟ ਵੀ ਹਾਰ ਜਾਣਗੇ,
ਗਏ ਸੀ। ਕਹਿੰਦੇ ਮੁੱਖ ਮੰਤਰੀ ਦੀ ਕੁਰਸੀ ਚਲੀ ਜਾਣੀ ਹੈ, ਕਹਿੰਦੇ ਮੁੱਖ ਮੰਤਰੀ ਬਦਲ ਦਿੱਤੇ ਜਾਣਗੇ। ਉਹਨਾਂ ਦੇ ਸਿਤਾਰੇ ਕੀ ਕਹਿੰਦੇ ਨੇ? ਭਗਵੰਤ ਮਾਨ ਦੇ ਸਿਤਾਰੇ ਤੁਸੀਂ ਪ੍ਰੈਡਿਕਟ ਕੀਤੇ ਨੇ।
ਕਿ ਸ਼ਾਇਦ ਆਪਣੀ ਟਰਮ ਕੰਪਲੀਟ ਨਾ ਕਰ ਪਾਉਣ ਐਜ਼ ਅ ਸੀ ਐਮ ਅਤੇ ਉਹਨਾਂ ਦੀ ਪਾਰਟੀ ਸਪਲਿਟ ਹੋ ਸਕਦੀ ਹੈ।
ਹੂੰ ਹੂੰ
ਅਤੇ Bhagwantmann ਜੀ ਦਾ ਸਮਾਂ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਖਰਾਬ ਚੱਲ ਰਿਹਾ।
ਚੱਲ ਰਿਹਾ। ਸਿਆਸਤ ਦੇ ਵਿੱਚ ਸਿਆਸਤਦਾਨਾਂ ਦੇ ਸਿਤਾਰੇ ਅਕਸਰ ਬਦਲਦੇ ਰਹਿੰਦੇ ਨੇ। ਕਦੇ ਇਹ ਸਿਤਾਰੇ ਰਾਜਯੋਗ ਦਿਖਾਉਂਦੇ ਨੇ, ਕਦੇ ਇਹ ਸਿਤਾਰੇ ਗਰਦਿਸ਼ 'ਚ ਹੁੰਦੇ ਨੇ। ਇਹਨਾਂ ਦਿਨਾਂ ਦੇ ਵਿੱਚ aam aadmi party ਦੇ ਸਿਤਾਰੇ ਗਰਦਿਸ਼ 'ਚ ਦਿਖਾਈ ਦੇ ਰਹੇ ਨੇ, ਕਿਉਂਕਿ ਹਾਲ ਹੀ ਦੇ ਵਿੱਚ aam aadmi party ਨੇ ਦਿੱਲੀ ਹਾਰੀ, ਨਾਲ ਨਾਲ ਅਰਵਿੰਦ ਕੇਜਰੀਵਾਲ ਜਿਹੜੇ ਕਿ aam aadmi party ਦੇ ਸੁਪਰੀਮੋ ਨੇ, ਕਨਵੀਨਰ ਨੇ, ਉਹ ਆਪਣੀ ਸੀਟ ਵੀ ਹਾਰ ਗਏ ਅਤੇ ਵੱਡੇ ਵੱਡੇ ਦਿੱਗਜ aam aadmi party ਦੇ ਉਹ ਵੀ ਆਪਣੀ ਸੀਟ ਹਾਰ ਗਏ। ਇਹਨਾਂ ਦਿਨਾਂ ਦੇ ਵਿੱਚ ਜੋ ਸਿਆਸਤ ਚੱਲ ਰਹੀ ਹੈ ਉਹਦਾ Punjab ਦੇ ਉੱਤੇ ਕੀ ਅਸਰ ਪਏਗਾ, ਆਖਿਰਕਾਰ Punjab ਦੀ ਸਿਆਸਤ ਸਿਤਾਰਿਆਂ ਦੇ ਹਿਸਾਬ ਦੇ ਨਾਲ ਕਿੱਧਰ ਨੂੰ ਚੱਲੇਗੀ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਹੋਣਗੇ Rudra Karanpartaap, ਜਿਹੜੇ ਕਿ Astrologer ਨੇ, ਬੜੇ ਤਗੜੇ Astrologer ਨੇ। ਇਹਨਾਂ ਨੇ ਤਿੰਨ ਸਾਲ ਪਹਿਲਾਂ ਯਾਨੀ ਕਿ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਦੱਸਤਾ ਸੀ ਕਿ ਅਰਵਿੰਦ ਕੇਜਰੀਵਾਲ ਦੇ ਸਿਤਾਰੇ ਦੋ ਹਜ਼ਾਰ ਪੱਚੀ ਦੇ ਵਿੱਚ ਗਰਦਿਸ਼ 'ਚ ਹੋਣਗੇ, ਆਪਣੀ ਸੀਟ ਵੀ ਹਾਰ ਜਾਣਗੇ ਤੇ aam aadmi party ਵੀ ਹਾਰ ਜਾਏਗੀ। ਸਾਡੇ ਨਾਲ Rudra Karanpartaap ਜੀ ਨੇ। ਭਾਜੀ ਬਹੁਤ ਬਹੁਤ ਮੁਬਾਰਕਾਂ। ਪਹਿਲਾਂ ਤਾਂ ਪ੍ਰੈਡਿਕਸ਼ਨ ਤੁਹਾਡੀ ਹਮੇਸ਼ਾ ਬੜੀ ਸਟੀਕ ਰਹਿੰਦੀ ਹੈ,
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਪਹਿਲਾਂ ਤਾਂ ਇਹ ਪ੍ਰੈਡਿਕਸ਼ਨ ਤੁਸੀਂ ਤਿੰਨ ਸਾਲ ਪਹਿਲਾਂ ਕਰਤੀ, ਇੰਨੀ ਇੰਨੇ ਸਾਲ ਪਹਿਲਾਂ ਤੁਸੀਂ ਦੱਸਤਾ ਕਿ ਅਰਵਿੰਦ ਕੇਜਰੀਵਾਲ ਖੁਦ ਹਾਰਨਗੇ, ਉਹਨਾਂ ਦੀ ਪਾਰਟੀ ਹਾਰੇਗੀ। ਇਸ ਤੋਂ ਪਹਿਲਾਂ ਵੀ ਤੁਹਾਡੀ ਪ੍ਰੈਡਿਕਸ਼ਨ ਬੜੀ ਸਟੀਕ ਰਹੀ ਸੀ ਸਿੱਧੂ ਮੂਸੇਵਾਲਾ ਨੂੰ ਲੈ ਕੇ, ਉਦੋਂ ਵੀ ਅਸੀਂ ਤੁਹਾਡਾ ਇੰਟਰਵਿਊ ਕੀਤਾ ਸੀਗਾ। ਇੰਨੇ ਸਾਲ ਪਹਿਲਾਂ ਕਿਵੇਂ ਪਤਾ ਲੱਗਦਾ ਐਸਟ੍ਰੋਲੋਜੀ ਵਿੱਚ?
ਸਰ ਐਕਚੁਅਲੀ ਮੈਂ ਤਾਂ ਇਹ ਕਹੂੰਗਾ ਗੋਡ is being kind, ਪਰਮਾਤਮਾ ਦਾ ਆਸ਼ੀਰਵਾਦ ਹੈ, ਗੁਰੂਆਂ ਦਾ ਆਸ਼ੀਰਵਾਦ ਹੈ ਜੀ।
ਹੂੰ ਹੂੰ
ਅਤੇ ਐਸਟ੍ਰੋਲੋਜੀ ਇੱਕ ਸਾਇੰਸ ਹੈ, ਠੀਕ ਹੈ, ਸਭ ਕੈਲਕੂਲੇਸ਼ਨਸ ਨੇ, ਅਗਰ ਤੁਸੀਂ ਕੋਈ ਵੀ ਇਸ ਨੂੰ ਪੜ੍ਹ ਸਕਦਾ, ਸਿੱਖ ਸਕਦਾ।
ਹੂੰ ਹੂੰ
ਤਾਂ ਜਦੋਂ ਕੇਜਰੀਵਾਲ ਜੀ ਦਾ ਚਾਰਟ ਮੈਨੂੰ ਮਿਲਿਆ ਸੀਗਾ ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ, ਤਾਂ ਮੈਂ ਆਪਣੇ ਗੁਰੂ ਜੀ ਦੀ ਗਾਈਡੈਂਸ ਦੇ ਵਿੱਚ ਉਸ ਨੂੰ ਸਟੱਡੀ ਕੀਤਾ ਸੀਗਾ ਅਤੇ ਮੈਂ ਉਸ ਦੌਰਾਨ ਟਵੀਟ ਕੀਤਾ ਸੀਗਾ ਕਿ ਉਹਨਾਂ ਜੋ ਡਾਊਨਫਾਲ ਹੈ ਉਹ ਦੋ ਹਜ਼ਾਰ ਚੌਵੀ ਮਾਰਚ ਤੋਂ ਸਟਾਰਟ ਹੋਏਗਾ ਅਤੇ ਉਹਨਾਂ ਲਈ ਬਹੁਤ ਟਰਬਲਮੈਟਿਕ ਫੇਜ਼ ਰਹੇਗਾ ਉਹ।
ਹੂੰ ਹੂੰ ਹੂੰ
ਤਾਂ ਉਹ ਇੱਕੀ ਮਾਰਚ ਨੂੰ ਉਹ ਉਹ ਜੇਲ੍ਹ ਗਏ ਸੀਗੇ ਅਤੇ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਹੀ ਆਈ ਟਵੀਟ ਕਿ ਉਹ ਦੋ ਹਜ਼ਾਰ ਪੱਚੀ ਵਾਲਾ ਚੁਣਾਵ ਹਾਰ ਜਾਣਗੇ, ਆਪਣੀ ਸੀਟ ਵੀ ਹਾਰ ਜਾਣਗੇ।
ਗਏ ਸੀਗੇ। ਅੱਛਾ, ਇਹ ਤੁਹਾਡੀ ਪਹਿਲਾਂ ਪ੍ਰੈਡਿਕਸ਼ਨ ਕਰਦੇ ਸੀ।
ਜੀ ਜੀ ਜੀ
ਉਹ ਮੈਂ ਟਵੀਟ ਨਾਲ ਨਾਲ ਦਰਸ਼ਕਾਂ ਨੂੰ ਦਿਖਾ ਵੀ ਰਿਹਾ।
ਜੀ
ਬੜੀ ਸਟੀਕ ਜੀ ਇਹ ਤੁਹਾਡੀ ਟਿੱਪਣੀ ਹੁੰਦੀ ਆ ਜੋ ਤੁਸੀਂ ਟਵੀਟ ਵੀ ਕਰਦੇ ਹੋ।
ਜੀ।
ਇੰਨਾ ਸਟੀਕ ਐਸਟ੍ਰੋਲੋਜੀ ਦੇ ਵਿੱਚ ਕਿਵੇਂ ਪਤਾ ਲੱਗ ਜਾਂਦਾ ਕਿ ਇਹ ਹੋਣ ਵਾਲਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ?
ਭਾਜੀ
ਹਾਲਾਂਕਿ ਆਉਣ ਵਾਲੇ ਟਾਈਮ 'ਚ ਮੈਂ Punjab ਤੇ ਆਉਂਗਾ, ਪਹਿਲਾਂ ਤੁਸੀਂ ਇਹ ਕਲੀਅਰ ਕਰ ਦਿਓ।
ਭਾਜੀ ਦੇਖੋ, ਐਸਟ੍ਰੋਲੋਜੀ ਕੋਈ ਵੀ ਪੜ੍ਹੇਗਾ, ਠੀਕ ਹੈ, ਅਗਰ ਉਸਨੂੰ ਮਤਲਬ ਉਹ ਡੈਡੀਕੇਸ਼ਨ ਨਾਲ ਪੜ੍ਹਾਈ ਕਰੇਗਾ ਤਾਂ ਕੋਈ ਵੀ ਪ੍ਰੈਡਿਕਟ ਕਰ ਸਕਦਾ, ਇਵਨ ਤੁਸੀਂ ਵੀ ਕਰ ਸਕਦੇ ਹੋ।
ਅੱਛਾ ਅੱਛਾ, ਇਹਦੇ 'ਚ ਕੋਈ ਹੋਰ ਕਿਸੇ ਤਰੀਕੇ ਦਾ ਪਖੰਡ ਪਖੰਡ ਨਹੀਂ ਹੁੰਦਾ, ਸਾਇੰਸ ਹੈ, ਨਿਰੀ ਸਾਇੰਸ।
ਜੀ। ਪਖੰਡ ਕਰਨ ਵਾਲੇ ਬਹੁਤ ਨੇ, ਉਹ ਤਾਂ ਹਰ ਫੀਲਡ 'ਚ ਨੇ। ਦੇਖੋ, ਚਾਹੇ ਕੋਈ ਲਾਇਰ ਹੈ, ਚਾਹੇ ਕੋਈ ਡਾਕਟਰ ਹੈ, ਹਰ ਇੱਕ ਫੀਲਡ ਦੇ, ਜਰਨਲਿਜ਼ਮ ਦੇ ਵਿੱਚ ਵੀ ਬਹੁਤ ਪਖੰਡ ਹੈ, ਠੀਕ ਹੈ, ਬਹੁਤ ਵਿਕ ਜਾਂਦੇ ਨੇ ਲੋਕ, ਠੀਕ ਹੈ।
ਹੂੰ ਹੂੰ ਹਾਂ, ਬੜੇ, ਹਾਂ। ਹੂੰ
ਬਟ ਐਸਟ੍ਰੋਲੋਜੀ ਇੱਕ ਬਹੁਤ ਹੀ ਪਾਕ ਅਤੇ ਪਵਿੱਤਰ ਸਬਜੈਕਟ ਹੈ, ਠੀਕ ਹੈ।
ਹੂੰ ਹੂੰ
ਅਤੇ ਜੋਤਿਸ਼ ਕੀ ਹੈ? Basically it is a way to live your life.
ਹੂੰ
ਜੋ ਜੋਤਿਸ਼ ਦਾ ਮਤਲਬ ਹੈ, ਜੋਤ ਦਾ ਮਤਲਬ ਹੈ ਦ ਲਾਈਟ ਅਤੇ ਇਸ਼ ਦਾ ਮਤਲਬ ਹੈ ਈਸ਼ਵਰ, the light of God.
ਹੂੰ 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 ਹੂੰ
It is a way to live your life. ਅਤੇ ਜੋ ਕੇਜਰੀਵਾਲ ਜੀ ਸਿਤਾਰੇ ਕਹਿੰਦੇ ਸੀਗੇ, ਉਹ ਮੈਂ ਜਨਤਾ ਦੇ ਅੱਗੇ ਰੱਖੀ, ਮਤਲਬ ਟਵੀਟ ਕੀਤਾ ਉਸਨੂੰ।
ਹੂੰ
ਠੀਕ ਹੈ, ਚਲੋ, ਗੋਡ is being kind, ਪਰਮਾਤਮਾ ਦਾ ਆਸ਼ੀਰਵਾਦ ਹੈ, ਗੁਰੂਆਂ ਦਾ ਆਸ਼ੀਰਵਾਦ ਹੈ, ਮਾਤਾ ਪਿਤਾ ਦਾ ਆਸ਼ੀਰਵਾਦ ਹੈ।
ਹੂੰ ਹੂੰ। ਅੱਛਾ ਰੁਦਰ, ਇਸ ਚੀਜ਼ ਨੂੰ ਥੋੜ੍ਹਾ ਹੋਰ ਡਿਫਾਈਨ ਕਰ ਦਿਓ।
ਜੀ।
Punjab ਦੀ ਸਿਆਸਤ ਦੇ ਵਿੱਚ ਬੜਾ ਹੁਣ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਹਿੰਦੇ ਮੁੱਖ ਮੰਤਰੀ ਦੀ ਕੁਰਸੀ ਚਲੀ ਜਾਣੀ ਹੈ, ਕਹਿੰਦੇ ਮੁੱਖ ਮੰਤਰੀ ਬਦਲ ਦਿੱਤੇ ਜਾਣਗੇ। ਉਹਨਾਂ ਦੇ ਸਿਤਾਰੇ ਕੀ ਕਹਿੰਦੇ ਨੇ? Bhagwantmann ਦੇ ਸਿਤਾਰੇ ਤੁਸੀਂ ਪ੍ਰੈਡਿਕਟ ਕੀਤੇ ਨੇ, ਕਿ ਕੀ ਕਹਿ ਰਹੇ ਨੇ ਉਹਨਾਂ ਦੇ ਸਿਤਾਰੇ? ਵਾਕਈ ਉਹ ਬਦਲ ਜਾਣਗੇ ਜਾਂ ਫਿਰ ਉਹਨਾਂ ਦੀ ਜਗ੍ਹਾ ਤੇ ਕੋਈ ਹੋਰ ਉਹਨਾਂ ਦੀ ਚੇਅਰ ਤੇ, ਸੀਐਮ ਦੀ ਚੇਅਰ ਤੇ ਬੈਠ ਜਾਏਗਾ?
ਦੇਖੋ, ਐਸਾ ਹੈ ਕਿ Bhagwantmann ਜੀ ਲਈ ਵੀ ਮੈਂ ਟਵੀਟ ਕੀਤਾ ਸੀਗਾ, I guess ਨਵੰਬਰ ਜਾਂ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ, ਕਿ ਉਹਨਾਂ ਦਾ ਖਰਾਬ ਸਮਾਂ ਸਟਾਰਟ ਹੋਣ ਵਾਲਾ ਹੈ from March April two thousand twenty four.
ਹੂੰ ਹੂੰ ਪਿਛਲੇ ਸਾਲ ਤੋਂ ਹੀ ਸ਼ੁਰੂ ਹੋ ਗਿਆ ਸੀ, ਹਾਲਾਂਕਿ ਚਰਚਾ ਵੀ ਸ਼ੁਰੂ ਹੋ ਗਈ ਸੀ ਉਹਨਾਂ ਦੀ।
ਹਾਂਜੀ, ਮੈਂ ਮਤਲਬ ਦੋ ਹਜ਼ਾਰ ਤੇਈ 'ਚ ਟਵੀਟ ਕੀਤਾ ਸੀਗਾ ਕਿ ਕਿ ਉਹਨਾਂ ਦਾ ਮਤਲਬ ਕਿ ਸ਼ਾਇਦ ਆਪਣੀ ਟਰਮ ਕੰਪਲੀਟ ਨਾ ਕਰ ਪਾਉਣ ਐਜ਼ ਅ ਸੀ ਐਮ ਅਤੇ ਉਹਨਾਂ ਦੀ ਪਾਰਟੀ ਸਪਲਿਟ ਹੋ ਸਕਦੀ ਹੈ।
ਹੂੰ ਹੂੰ
ਅਤੇ Bhagwantmann ਜੀ ਦਾ ਸਮਾਂ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਖਰਾਬ ਚੱਲ ਰਿਹਾ।
ਚੱਲ ਰਿਹਾ, ਸਿਤਾਰੇ ਗਰਦਿਸ਼ ਹੈ।
ਅਤੇ ਉਹ ਕੀ ਹੋਇਆ, ਸ਼ੀ ਕਿਹੜਾ Rinku from member of parliament Sushil Rinku from Jalandhar, ਉਹ ਪਾਰਟੀ ਛੱਡ ਗਿਆ ਸੀਗਾ ਅਪ੍ਰੈਲ ਅਪ੍ਰੈਲ ਦੇ ਵਿੱਚ ਹੀ ਦੋ ਹਜ਼ਾਰ ਚੌਵੀ 'ਚ।
ਹਾਂ, Sushil Rinku, ਹਾਂ, Jalandhar ਤੋਂ। ਹੂੰ ਹੂੰ
ਜੋ ਸ਼ੀਤਲ ਅੰਗੁਰਾਲ ਹੈ ਐਮ ਐਲ ਏ ਜੋ ਜਲੰਧਰ ਤੋਂ ਸੀਗੇ, ਉਹਨਾਂ ਨੇ ਵੀ ਉਹਨਾਂ ਦੀ ਪਾਰਟੀ ਛੱਡਤੀ ਸੀ।
ਹੂੰ ਜਲੰਧਰ ਵੈਸਟ, ਹਾਂ।
ਤਾਂ ਮਤਲਬ ਥੋੜ੍ਹੇ ਸੈਟਬੈਕਸ ਉਹਨਾਂ ਨੂੰ ਮਿਲੇ।
ਹੂੰ
ਉਸ ਤੋਂ ਬਾਅਦ ਮੈਨੂੰ
ਹਾਲਾਂਕਿ ਉਹਦੇ ਬਾਅਦ ਵੈਸਟ ਦੀ ਸੀਟ ਜਿੱਤ ਲਈ ਸੀ ਉਹਨਾਂ ਨੇ। ਚਲੋ ਹਾਂ,
ਜਿੱਤ ਲਈ ਸੀਗੀ, ਬਟ ਲੋਕ ਸਭਾ ਇਲੈਕਸ਼ਨ ਦੇ ਵਿੱਚ ਵੀ aam aadmi party ਦਾ ਗ੍ਰਾਫ
ਡਿਫੀਟ ਹੀ ਹੋਈ। ਹਾਂ, ਤੇਰਾਂ ਸੀਟਾਂ ਕਹਿਣਾ, ਤੇਰਾਂ ਤਿੰਨ ਤੇ ਆ ਗਏ ਸੀਗੇ,
ਥੋੜ੍ਹਾ ਘਟਿਆ। ਤਾਂ ਮਤਲਬ ਕਿ ਤੇਰਾਂ ਦਾ ਦਾਅਵਾ ਕਰ ਰਹੇ ਸੀਗੇ ਉਹ ਤੇ ਤਿੰਨ ਸੀਟਾਂ ਹੀ ਜਿੱਤ ਪਾਏ, ਤਾਂ ਮਤਲਬ ਗ੍ਰਾਫ ਘਟਿਆ ਹੀ ਹੈ, ਡਾਊਨ ਹੋਇਆ
ਤਿੰਨ ਤੇ ਸੀ, ਡਾਊਨ ਨੂੰ ਹੀ ਜਾ ਰਿਹਾ। ਉਹ ਤੋਂ ਬਾਅਦ ਹੁਣ ਦਿੱਲੀ ਦੇ ਵਿੱਚ ਵੀ ਸੀਐਮ ਨੇ ਕਰੀਬ ਕਰੀਬ ਛੱਬੀ ਸੀਟਾਂ ਦੇ ਉੱਤੇ ਪ੍ਰਚਾਰ ਕੀਤਾ ਤੇ ਉਹਦੇ ਚੋਂ ਇੱਕੀ ਹਾਰ ਗਏ, ਉਹਦੇ ਚੋਂ ਪੰਜ ਛੇ ਸੀਟਾਂ ਜਿੱਤੇ।
ਜੀ। ਜੀ ਜੀ
ਈਵਨ ਕਿ ਵੱਡੇ ਵੱਡੇ ਜਿਹੜੇ ਦਿੱਲੀ ਦੇ ਲੀਡਰ ਸੀਗੇ, ਉਹਨਾਂ ਦੀਆਂ ਸੀਟਾਂ 'ਤੇ ਪ੍ਰਚਾਰ ਕੀਤਾ, ਅਰਵਿੰਦ ਕੇਜਰੀਵਾਲ, ਇਸ ਤੋਂ ਇਲਾਵਾ ਮਨੀਸ਼ ਸਿਸੋਦੀਆ, ਹੋਰ ਵੀ ਲੀਡਰ ਸੀ।
ਜੀ ਬਹੁਤ ਮਿਨਿਸਟਰਸ ਆਏ ਸੀਗੇ ਪ੍ਰਚਾਰ ਲਈ। ਬਟ ਦੇਖੋ ਭਾਜੀ, ਮੈਂ ਮੇਰਾ ਮੰਨਣਾ ਹੈ ਕਿ ਕੋਈ ਬੰਦਾ ਉਰੇ ਸਿਆਣਾ ਨਹੀਂ ਜਾਂਦਾ, ਕੋਈ ਮੂਰਖ ਨਹੀਂ ਹੁੰਦਾ।
ਹੂੰ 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 ਅੱਛਾ, ਵਕਤ ਹੁਣ ਵਕਤ ਕੀ ਕਹਿੰਦਾ ਫਿਰ?
ਵਕਤ ਦੀ ਗੱਲ ਹੈ, ਵਕਤ ਦੀ ਗੱਲ ਹੈ ਜੀ। ਵਕਤ ਇਹ ਹੈ ਕਿ ਅਜੇ ਭਗਵੰਤ ਮਾਨ ਜੀ ਲਈ, ਸੀ ਐਮ ਸਾਹਿਬ ਲਈ ਥੋੜ੍ਹਾ ਜਿਹਾ ਕਠਿਨ ਸਮਾਂ, ਬਟ Punjab ਅੱਗੇ, Punjab ਦਾ ਸਮਾਂ ਅੱਗੇ ਬਹੁਤ ਹੀ ਅੱਛਾ ਹੈ, ਬਹੁਤ ਬ੍ਰਾਈਟ ਟਾਈਮ ਹੈ Punjab ਲਈ ਜੀ।
ਹੂੰ ਅੱਛਾ, Punjab ਦਾ ਫਿਰ। ਲੇਕਿਨ ਦੋ ਹਜ਼ਾਰ ਸਤਾਈ ਦੇ ਹੁਣ ਜਿਹੜੀ ਚੋਣ ਆਊਗੀ, ਮੁਕਾਬਲਾ ਕਿਹਦੇ 'ਚ ਹੋਊਗਾ, ਕਿਹੜਾ ਲੀਡਰ ਇਮਰਜ ਹੋਊਗਾ ਦੋ ਹਜ਼ਾਰ ਸਤਾਈ ਦੇ ਵਿੱਚ ਵੱਡਾ ਲੀਡਰ ਬਣ ਕੇ ਆਏਗਾ ਜੋਤਿਸ਼ ਅਨੁਸਾਰ?
ਜੀ ਸੀ ਜੋ ਨਾ ਜੋ ਜੋਤਿਸ਼ ਦੇ ਅਨੁਸਾਰ ਜੋ ਪ੍ਰੈਡਿਕਸ਼ਨ ਹੁੰਦੀ ਹੈ ਨਾ, ਉਹ ਟਾਈਮ ਬੇਸ 'ਤੇ ਹੁੰਦੀ ਹੈ ਕਿ ਅਗਰ ਅਗਰ ਇਲੈਕਸ਼ਨ ਜਨਵਰੀ, ਫੈਬ ਜਾਂ ਮਾਰਚ ਦੇ ਵਿੱਚ ਹੁੰਦੇ ਨੇ, ਜੋ ਅਕਸਰ ਇਸੀ ਇਸੀ ਦੌਰਾਨ ਹੀ ਹੁੰਦੇ ਨੇ, ਬਾਈ ਚਾਂਸ ਕੁਛ ਕੁਛ ਕਾਰਨਵਸ਼ ਕੋਈ ਥੋੜ੍ਹਾ ਸਾ ਡਿਲੇ ਹੋਇਆ, ਪ੍ਰੀਪੋਨ ਹੋਏ, ਤਾਂ ਉਸ ਲਈ ਨਹੀਂ ਮੈਂ ਪ੍ਰੈਡਿਕਟ ਕਰ ਰਿਹਾ।
ਹੂੰ ਹੂੰ ਇਸ ਤਰ੍ਹਾਂ ਹੁੰਦੇ ਆ।
ਬਟ ਅਗਰ ਜਨਵਰੀ, ਫੈਬ ਜਾਂ ਮਾਰਚ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਹੁੰਦੇ ਨੇ Punjab ਦੇ ਵਿੱਚ, ਤਾਂ ਆਪਣੇ ਮੁੱਖ ਮੰਤਰੀ ਦਾ ਨਾਮ ਘੋਸ਼ਿਤ ਕਰ ਸਕਦੇ ਹਾਂ ਜੋ ਮੈਂ ਪ੍ਰੈਡਿਕਟ ਕਰ ਰਿਹਾ, ਤਾਂ ਚਰਨਜੀਤ ਸਿੰਘ ਚੰਨੀ, ਸਰਦਾਰ ਚਰਨਜੀਤ ਸਿੰਘ ਚੰਨੀ ਅਗਲੇ ਮੁੱਖ ਮੰਤਰੀ ਹੋਣਗੇ Punjab ਦੇ, ਸੀ ਐਮ ਹੋ ਸਕਦੇ ਨੇ।
ਹੂੰ ਹਾਂ ਹੂੰ ਅੱਛਾ, ਉਹ ਸੀਐਮ ਹੋ ਸਕਦੇ ਨੇ।
ਉਹਨਾਂ ਦੇ ਸਿਤਾਰੇ ਬਹੁਤ ਫੇਵਰੇਬਲ ਫੇਵਰੇਬਲ, ਆਸਪੀਸ਼ੀਅਸ ਟਾਈਮ ਉਹਨਾਂ ਦਾ ਜੀ।
ਅੱਛਾ, ਸਟਰੋਂਗ ਸਿਤਾਰੇ ਨੇ। ਲੇਕਿਨ ਪਾਰਟੀ ਦੇ ਵਿੱਚ ਚਲੋ ਇੱਕ ਪੋਲੀਟੀਕਲ ਸਵਾਲ ਹੈਗਾ ਕਿ ਪਾਰਟੀ ਦੇ ਵਿੱਚ ਕੰਪੀਟੀਸ਼ਨ ਤਾਂ ਬਹੁਤ ਹੈਗਾ।
ਜੀ ਜੀ
ਪ੍ਰਤਾਪ ਸਿੰਘ ਬਾਜਵਾ ਵੀ ਸਿਤਾਰੇ ਆਪਦੇ ਦਿਖਾਉਂਦੇ ਹੋਣਗੇ ਸ਼ਾਇਦ ਵੀ ਸਾਡੇ ਸਟਰੋਂਗ ਹੈ, ਜਾਂ ਕੋਈ ਹੋਰ ਸਕਦਾ ਰਾਜਾ ਵੜਿੰਗ ਕਹਿੰਦੇ ਹੋਣ, ਸੁਖਜਿੰਦਰ ਰੰਧਾਵਾ ਕਹਿੰਦੇ ਹੋਣ, ਪਰ ਤੁਹਾਨੂੰ ਲੱਗਦਾ ਕਿ ਸਭ ਤੋਂ ਜ਼ਿਆਦਾ ਸਿਤਾਰੇ ਸਟਰੋਂਗ ਚਰਨਜੀਤ ਸਿੰਘ ਚੰਨੀ ਦੇ ਹੈ ਕਾਂਗਰਸ 'ਚ, ਹੈ ਨਾ?
ਜੀ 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 ਚਰ ਚੰਨੀ ਸਾਹਿਬ ਦੇ, ਚੰਨੀ ਸਾਹਿਬ ਦੇ ਨੇ ਜੀ, ਕਾਂਗਰਸ ਜੀ।
ਅੱਛਾ, ਤੇ Bhagwantmann ਮੁੱਖ ਮੰਤਰੀ Punjab, ਉਹਨਾਂ ਦਾ ਕੀ ਭਵਿੱਖ ਦੇਖ ਰਹੇ ਹੋ ਤੁਸੀਂ, ਕੋਈ ਐਨਾਲਾਈਜ਼ ਕੀਤਾ ਹੋਵੇ?
ਮਤਲਬ ਕਿ it is very likely ਕਿ ਉਹ ਆਪਣੀ ਸ਼ਾਇਦ ਟਰਮ ਕੰਪਲੀਟ ਨਾ ਕਰਨ
ਹੂੰ ਹੂੰ ਉਹਨਾਂ ਨੂੰ ਹੋ ਸਕਦਾ ਕੁਰਸੀ ਤੋਂ ਲਾਹ ਦੇ, ਜੋ ਚਰਚਾ ਚੱਲ ਵੀ ਰਹੀ ਹੈ।
ਜੀ। ਜੀ ਥੋੜ੍ਹੀ ਉਹਨਾਂ ਲਈ ਆਸਪੀਸ਼ੀਅਸ ਟਾਈਮ ਨਹੀਂ ਹੈ ਇਹ।
ਹੂੰ ਹੂੰ ਉਹਦਾ ਕਾਰਨ ਕੀ ਹੋ ਸਕਦੇ ਨੇ?
ਇਹ ਪਲੈਨਟਰੀ
ਕਿਉਂਕਿ ਉਹ ਉਹਨਾਂ ਦਾ ਜੋਤਿਸ਼ ਅਨੁਸਾਰ ਉਹਨਾਂ ਦੇ ਸਿਤਾਰੇ।
ਅਲਾਈਨਮੈਂਟ ਜੀ। ਦੇਖੋ, ਮੈਂ ਤਾਂ ਤੁਹਾਨੂੰ ਸਿਰਫ ਐਸਟ੍ਰੋਲੋਜੀਕਲੀ ਦੱਸ ਸਕਦਾ, ਪੋਲੀਟਿਕ ਦੇਖੋ ਪੋਲੀਟਿਕਸ ਮੇਰਾ ਸਬਜੈਕਟ ਨਹੀਂ ਹੈ, ਸਬਜੈਕਟ ਨਹੀਂ ਹੈ।
ਹੂੰ ਆਪ ਤੁਹਾਡਾ ਸਬਜੈਕਟ ਨਹੀਂ ਹੈਗਾ, ਮੈਂ ਸਮਝ ਸਕਦਾ।
ਪੋਲੀਟਿਕਸ ਦੇ ਵਿੱਚ ਕੀ ਹੋਵੇ ਕੀ ਨਹੀਂ, ਮਤਲਬ ਉਹ ਮਤਲਬ ਪੋਲੀਟੀਸ਼ੀਅਨਸ ਹੀ ਜਾਣਨ, ਬਟ ਉਹਨਾਂ ਦਾ ਸਮਾਂ ਫੇਵਰੇਬਲ ਨਹੀਂ ਹੈ ਜੀ।
ਅੱਛਾ, ਠੀਕ ਸਮਾਂ ਨਹੀਂ ਚੱਲ ਰਿਹਾ।
ਜੀ
ਅੱਛਾ, ਐਸਟ੍ਰੋਲੋਜੀ ਬਾਰੇ ਥੋੜ੍ਹਾ ਜਿਹਾ ਹੋਰ ਗਿਆਨ ਦੇ ਦਿਓ ਮੈਨੂੰ, ਥੋੜ੍ਹੀ ਜਗਿਆਸਾ ਜ਼ਿਆਦਾ ਹੋ ਰਹੀ ਹੈ ਇਸ ਚੀਜ਼ ਨੂੰ ਲੈ ਕੇ ਕਿ ਤੁਸੀਂ ਕਹਿ ਰਹੇ ਹੋ ਕਿ ਹਰ ਇੱਕ ਬੰਦਾ ਇਸ ਚੀਜ਼ ਨੂੰ ਕਰ ਸਕਦਾ, ਪ੍ਰੈਡਿਕਸ਼ਨ ਕਰ ਸਕਦਾ, ਪੜ੍ਹ ਸਕਦਾ, ਸਾਇੰਸ ਹੈ ਕਿਉਂਕਿ ਇਹ 'ਚ ਹੋਰ ਕੁਛ ਵੀ ਨਹੀਂ ਹੈ, ਹੈ ਨਾ?
ਜੀ ਜੀ
ਨਹੀਂ, ਇਹ ਐਸਟ੍ਰੋਲੋਜੀ ਕਿਸ ਤਰੀਕੇ ਨਾਲ ਵਰਕਆਊਟ ਕਰਦੀ ਹੈ, ਕਿਵੇਂ ਹੁੰਦਾ ਹੈ?
See, Vedic astrology is a science of light which helps us to understand the laws of both our time and our karmas.
ਹੂੰ ਹੂੰ ਜੀ ਹੂੰ ਹੂੰ
ਜੋ ਜੋਤਿਸ਼ ਦਾ ਨਿਰਮਾਣ ਹੈ, ਉਹ ਇਸ ਬ੍ਰਹਮਾਂਡ ਨੂੰ ਸਮਝਣ ਲਈ ਹੋਇਆ ਸੀਗਾ।
ਅੱਛਾ।
ਉਹ ਕਦੇ ਵੀ ਇਹ ਪ੍ਰੈਡਿਕਸ਼ਨਸ ਲਈ ਕਿ ਇਹਦਾ ਵਿਆਹ ਕਦੋਂ ਹੋਊਗਾ, ਨੌਕਰੀ ਕਦ ਲੱਗੂਗੀ, ਪ੍ਰਮੋਸ਼ਨ ਕਦੋਂ ਹੋਊਗੀ, ਇਹਦਾ ਮੋਟਿਵ ਇਹ ਨਹੀਂ ਹੈ।
ਹੂੰ ਵਸ਼ੀਕਰਨ ਵਸ਼ੀਕਰਨ ਬਹੁਤ ਚੱਲਦਾ ਹੈ, ਇਹ ਸਭ ਕੁਝ ਚੀਜ਼ਾਂ ਠੀਕ ਹੈ, ਕੋਈ ਰਿਲੇਟ ਰਿਲੇਸ਼ਨ।
ਨਹੀਂ ਨਹੀਂ, ਐਸਾ ਕੁਝ ਨਹੀਂ। ਇਹ ਸਭ ਇਹ ਜੋਤਿਸ਼ ਦਾ ਨਾਲ ਇਹ ਸਭ ਫੇਕ ਹੈ, ਇਹ ਸਭ ਬਕਵਾਸ ਚੀਜ਼ਾਂ ਨੇ, ਇਹਦਾ ਕੋਈ ਲੈਣਾ ਦੇਣਾ ਨਹੀਂ ਹੈ।
ਹੂੰ
ਠੀਕ ਹੈ, ਬੰਦੇ ਦਾ ਜਨਮ ਹੋਇਆ, ਉਹਦੀ ਡੈਸਟਨੀ ਫਿਕਸਡ ਹੈ।
ਹੂੰ
ਜੋਤਿਸ਼ ਦਾ ਸਿਰਫ ਸਿਰਫ ਤੁਹਾਨੂੰ ਇੱਕ ਡਾਇਰੈਕਸ਼ਨ ਦੇ ਸਕਦਾ ਹੈ ਕਿ ਅਗਰ ਤੁਸੀਂ ਮਤਲਬ ਕਿ ਤੁਹਾਨੂੰ ਇੱਕ ਅਗਰ ਤੁਸੀਂ ਡਾਕਟਰ, ਅਗਰ ਤੁਹਾਡੀ ਡੈਸਟਨੀ 'ਚ ਹੈ ਕਿ ਤੁਸੀਂ ਬਹੁਤ ਅੱਛੇ ਹੀਲਰ ਬਣ ਸਕਦੇ ਹੋ, but you want to be an actor, ਸ਼ਾਇਦ ਤੁਸੀਂ ਐਕਟਰ ਲਈ ਤੁਹਾਨੂੰ ਸਟਰਗਲ ਬਹੁਤ ਜ਼ਿਆਦਾ ਕਰਨੀ ਪਵੇ, ਤੁਹਾਨੂੰ ਦੋ ਸੌ ਪਰਸੈਂਟ ਐਫਰਟ ਲਗਾ ਕੇ ਤੁਹਾਨੂੰ ਦੋ ਪਰਸੈਂਟ ਰਿਜ਼ਲਟ ਮਿਲੇ, ਚਾਰ ਪਰਸੈਂਟ ਰਿਜ਼ਲਟ ਮਿਲੇ।
ਹੂੰ ਹੂੰ ਹੂੰ
ਬਟ ਅਗਰ ਤੁਹਾਡੀ ਡੈਸਟਨੀ 'ਚ ਹੈ ਕਿ ਤੁਸੀਂ ਬਹੁਤ ਅੱਛੇ ਹੀਲਰ ਬਣ ਸਕਦੇ ਹੋ, ਤਾਂ ਸ਼ਾਇਦ ਤੁਹਾਨੂੰ ਘੱਟ ਮਿਹਨਤ ਦੇ ਵਿੱਚ ਜ਼ਿਆਦਾ ਫਲ ਮਿਲ ਜਾਏ ਅਤੇ ਤੁਹਾਨੂੰ ਉਸੀ ਫੀਲਡ ਦੇ ਵਿੱਚ ਨਾਮ ਅਤੇ ਸ਼ੋਹਰਤ, ਪੈਸਾ, ਅਰਥ, ਜੋ ਵੀ ਹੈ, ਹੈਪੀਨੈਸ, ਉਹ ਸਭ ਮਿਲੇ।
ਹੂੰ ਹੂੰ ਇਹੀ ਐਸਟ੍ਰੋਲੋਜੀ ਹੈ ਨਾ।
ਜੀ।
ਮਤਲਬ ਤੁਸੀਂ ਆਪਣੇ ਬਾਰੇ ਵੀ ਥੋੜ੍ਹਾ ਦੱਸ ਦਿਓ ਹੈ ਨਾ, ਕਿਉਂਕਿ ਤੁਹਾਡੀਆਂ ਪ੍ਰੈਡਿਕਸ਼ਨ ਬੜੀਆਂ ਸਟੀਕ ਹੁੰਦੀਆਂ, ਕਿਉਂਕਿ ਮੈਂ ਜਿੰਨੇ ਵੀ ਵਾਰ ਪ੍ਰੈਡਿਕਸ਼ਨ ਤੁਹਾਡੀ, ਚਾਹੇ ਉਹ ਪ੍ਰਧਾਨ ਮੰਤਰੀ ਲਈ ਪ੍ਰੈਡਿਕਸ਼ਨ ਕੀਤੀਆਂ ਤੁਸੀਂ, ਜਾਂ ਫਿਰ ਤੁਸੀਂ ਸਿੱਧੂ ਮੂਸੇਵਾਲੇ ਲਈ ਕੀਤੀਆਂ, ਕੇਜਰੀਵਾਲ ਲਈ ਕੀਤੀਆਂ, ਹੁਣ ਚਲੋ Bhagwantmann ਲਈ ਵੀ ਕੀਤੀਆਂ ਪਹਿਲਾਂ, ਉਹ ਦਿਖ ਵੀ ਰਹੀਆਂ, ਅੱਗੇ ਸ਼ਾਇਦ ਹੋ ਸਕਦਾ ਜੋ ਪ੍ਰੈਡਿਕਸ਼ਨ ਆ ਤੁਹਾਡੀ ਦਿਖ ਵੀ ਜਾਵੇ। ਮਤਲਬ ਇਹ ਕਿਵੇਂ ਤੁਸੀਂ ਅੱਗੇ ਇਸ ਚੀਜ਼ ਨੂੰ ਤੁਹਾਡੇ ਅੰਦਰ ਆਇਆ ਇਹ ਚੀਜ਼?
ਭਾਜੀ ਮੈਂ ਮੈਂ ਮੈਨੂੰ ਲੱਗਦਾ ਮੇਰੇ ਪਿਤਾ ਜੀ ਦਾ ਆਸ਼ੀਰਵਾਦ ਹੈ, ਠੀਕ ਹੈ, ਮੇਰੇ ਗੁਰੂ ਜੀ ਦਾ ਆਸ਼ੀਰਵਾਦ ਹੈ, ਮੇਰੇ ਗੁਰੂ ਜੀ ਸ਼੍ਰੀ ਅਮਨਿੰਦਰ ਪ੍ਰਤਾਪ ਸਿੰਘ ਰਾਜ, ਅਤੇ ਮੈਂ ਉਹਨਾਂ ਤੋਂ ਬਹੁਤ ਕੁਛ ਸਿੱਖਿਆ ਜੀ।
ਹੂੰ ਹੂੰ ਹੂੰ
ਅਤੇ ਮੈਂ ਹੁਣ ਆਪਣੇ ਬਾਰੇ ਕੀ ਕਹਾਂ ਜੀ, ਮੈਂ ਜੋ ਮੈਂ ਪੜ੍ਹਦਾ ਮੈਂ ਟਵੀਟ ਕਰ ਦਿੰਦਾ।
ਅੰਦਰ ਲਾਈਟ ਹੈ ਜੋਤਿਸ਼, ਜਿਵੇਂ ਤੁਸੀਂ ਕਿਹਾ ਜੋਤਿਸ਼ ਦਾ ਮਤਲਬ ਦੱਸਿਆ, ਤਾਂ ਅੰਦਰ ਇੱਕ ਲਾਈਟ ਹੀ ਹੈ, ਇੱਕ ਅੰਦਰ ਕੁਛ ਅੰਦਰ ਹੀ ਹੈ, ਅੰਦਰ ਹੀ ਹੈ ਸਭ ਕੁਝ।
ਹਾਂਜੀ ਹਾਂਜੀ, ਸਭ ਸਭ ਦੇ ਅੰਦਰ ਹੀ ਹੈ ਜੀ, ਸਭ ਸਭ ਦੇ ਅੰਦਰ ਹੀ ਹੈ, ਸਭ ਨੂੰ ਪਹਿਚਾਨਣ ਦੀ ਲੋੜ ਹੈ ਇਸ ਨੂੰ ਬਸ।
ਹੂੰ
ਕੋਈ ਵੀ ਪੜ੍ਹ ਸਕਦਾ ਹੈ।
ਅੱਛਾ।
ਆਪਣੇ ਸਬਜੈਕਟ ਨੂੰ ਲੈ ਕੇ ਇਮਾਨਦਾਰ ਰਹੋ, ਮਿਹਨਤ ਹਰ ਕੋਈ ਕਰਦਾ, ਠੀਕ ਹੈ, ਇਮਾਨਦਾਰ ਰਹੋ, ਕਿਸੇ ਨੂੰ ਡਰਾਓ ਨਾ, ਝੂਠੀ ਗੱਲ ਨਾ ਕਹੋ, ਡਰਾ ਕੇ ਕੋਈ ਪੈਸਾ ਨਾ ਲਓ।
ਹੂੰ ਬੜੀ ਚੰਗੀ ਗੱਲ ਹੈ, ਤੁਸੀਂ ਉਸੇ ਸਵਾਲ ਤੇ ਆ ਗਏ ਜਿਹਦੇ ਤੇ ਮੈਂ ਆਉਣਾ ਚਾਹ ਰਿਹਾ ਸੀਗਾ। ਬੰਦਾ ਇੱਕ ਅੱਛਾ ਵਿਅਕਤੀ, ਇੱਕ ਇਨਸਾਨ, ਵਧੀਆ ਇਨਸਾਨ ਹੈ ਨਾ, ਉਹਦੇ ਸਿਤਾਰੇ ਹਮੇਸ਼ਾ ਚੰਗੀ ਡਾਇਰੈਕਸ਼ਨ ਦੇ ਵਿੱਚ ਜਾਂਦੇ ਨੇ, ਹਮੇਸ਼ਾ ਚੰਗੀ, ਹੈ ਨਾ।
ਜੀ।
ਇੱਕ ਵਧੀਆ ਭਵਿੱਖ ਭਵਿੱਖ ਵਾਲਾ ਬੰਦਾ, ਫਿਊਚਰ ਜਿਹਦਾ ਬਰਾਈਟ ਆ, ਉਹ ਕੀ ਇਸ ਤਰੀਕੇ ਦੇ ਆਪਦੀ ਜ਼ਿੰਦਗੀ ਦੇ ਵਿੱਚ ਸਿਧਾਂਤ ਬਣਾਵੇ, ਕਿਸ ਤਰੀਕੇ ਨਾਲ ਜੇ ਵਿਚਰੇ ਕਿ ਉਹਦੀ ਜ਼ਿੰਦਗੀ ਦੇ ਵਿੱਚ ਸਾਰੇ ਸਿਤਾਰੇ ਉਹਨਾਂ ਦੇ ਰਾਜਯੋਗ ਵੱਲ ਹੀ ਜਾਣ, ਗਰਦਿਸ਼ ਵੱਲ ਨਾ ਜਾਣ, ਮਤਲਬ ਕਿਸ ਤਰੀਕੇ ਦਾ ਵਿਚਰਨ ਹੋਣਾ ਚਾਹੀਦਾ, ਆਚਰਣ ਵਿਚਰਨ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਅਗਰ ਤੁਸੀਂ ਕੋਈ ਵੀ ਕੋਈ ਵੀ ਸਮਾਜ ਸੇਵਾ ਦਾ ਕੰਮ ਕਰ ਰਹੇ ਹੋ, ਸਪੋਜ਼ ਤੁਸੀਂ ਕਿਸੇ ਕੁੱਤੇ ਨੂੰ ਰੋਟੀ ਖਿਲਾ ਰਹੇ ਹੋ, ਗਾਏ ਨੂੰ ਗੁੜ ਖਿਲਾ ਰਹੇ ਹੋ, ਪੰਛੀਆਂ ਨੂੰ ਦਾਣਾ ਪਾ ਰਹੇ ਹੋ, ਕਿਸੇ ਜੋਤਸ਼ੀ ਦੇ ਕਹੇ 'ਤੇ ਨਾ ਕਰੋ।
ਹੂੰ ਹੂੰ ਹੂੰ
ਤੁਸੀਂ ਸਾਰੀ ਰੈਮੇਡੀ ਦੀ, ਮਤਲਬ ਕਿ ਕੋਈ ਰੈਮੇਡੀ ਲਈ ਕੁਝ ਐਕਸਪੈਕਟ ਨਾ ਕਰੋ, ਮਤਲਬ ਕਿ ਅਗਰ ਕੁਝ ਤੁਸੀਂ ਚੰਗਾ ਚਾਹੁੰਦੇ ਹੋ ਆਪਣੀ ਲਾਈਫ ਦੇ ਵਿੱਚ, ਠੀਕ ਹੈ, ਤਾਂ ਕਿਸੇ Astrologer ਦੇ ਕਹੇ 'ਤੇ, ਕਿਸੇ ਤਾਂਤਰਿਕ ਦੇ, ਕਿਸੇ ਵੀ ਬੰਦੇ ਦੇ ਕਹੇ 'ਤੇ ਇਹ ਉਪਾਅ ਕਰੋ ਕਿ ਤੁਹਾਡਾ ਇਹ ਭਲਾ ਹੋ ਜਾਏਗਾ।
ਹੂੰ
ਅਗਰ ਤੁਹਾਡੇ ਦਿਲ ਦੇ ਵਿੱਚ ਸੱਚਾ ਭਾਵ ਹੈ ਉਸ ਜਾਨਵਰ ਦੀ, ਕਿਸੇ ਵੀ ਵਿਅਕਤੀ ਦੀ ਮਦਦ ਕਰਨ ਦਾ, ਤਾਂ ਹੀ ਕਰੋ, ਠੀਕ ਹੈ।
ਹੂੰ ਹੂੰ ਫਲ ਦੀ ਇੱਛਾ ਰੱਖ ਕੇ ਕਰੋ ਨਾ।
ਤੁਹਾਡਾ ਫਲ ਦੀ ਇੱਛਾ ਰੱਖ ਕੇ, ਦੇਖੋ, ਆਪਾਂ ਕੁਦਰਤ ਨੂੰ ਬੇਵਕੂਫ ਨਹੀਂ ਬਣਾ ਸਕਦੇ ਨਾ, ਤੁਹਾਡੇ ਮਨ 'ਚ ਕੀ ਹੈ ਉਹ ਤਾਂ ਪਰਮਾਤਮਾ ਦਾ ਜਾਣਦਾ ਹੀ ਹੈ, ਠੀਕ ਹੈ।
ਹੂੰ ਜੀ ਜੀ।
ਅਤੇ ਦੂਸਰੀ ਗੱਲ, ਜੋ ਸਭ ਤੋਂ ਮੇਨ ਗੱਲ ਹੈ, ਆਪਣੀ ਡੈਸਟਨੀ ਫਿਕਸਡ ਹੈ, ਆਪਾਂ ਜ਼ਿਆਦਾ ਉਹਦੇ ਵਿੱਚ ਬਦਲਾਵ ਨਹੀਂ ਕਰ ਸਕਦੇ।
ਹੂੰ
ਅਗਰ ਅੱਜ ਮੈਂ ਕਹਾਂ ਕਿ ਚਲੋ ਮੈਂ ਦੋ ਚਾਰ ਕਿਤਾਬਾਂ ਪੜ੍ਹ ਕੇ ਕਿ ਅੱਜ ਮੈਨੂੰ ਮੇਰੇ 'ਤੇ ਟੈਗ ਲੱਗ ਗਿਆ ਕਿ I am an Astrologer, ਮੈਂ Astrologer ਨਹੀਂ ਬਣਨਾ ਚਾਹੁੰਦਾ ਸੀਗਾ, ਬਟ ਠੀਕ ਹੈ, ਮੇਰੀ ਵੀ ਡੈਸਟਨੀ ਸੀ।
ਹੂੰ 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 ਕਿਸੇ ਵੀ ਤਰੀਕੇ ਦੇ ਉਪਾਅ ਕਰਕੇ ਅਸੀਂ ਭਵਿੱਖ ਨੂੰ ਨਹੀਂ ਬਦਲ ਸਕਦੇ, ਜੋ ਹੋਣਾ ਹੋਣਾ ਤੈਅ ਹੈ।
ਐਂਡ ਕਿਆ ਬਿਲਕੁਲ ਤੈਅ ਹੈ। ਦੇਖੋ, ਮੈਂ ਤੁਹਾਨੂੰ ਆਪਣੇ 'ਤੇ ਗੱਲ ਲੈ ਕੇ ਗੱਲ ਕਰਨਾ, ਅਗਰ ਮੇਰੀ ਡੈਸਟਨੀ ਦੇ ਵਿੱਚ ਕਿਤੇ ਰਾਈਜ਼ ਹੈ ਜਾਂ ਕਿਤੇ ਫਾਲ ਹੈ, ਮੈਂ ਤਾਂ ਦ ਮੈਂ ਤਾਂ ਸਮਾਂ ਪੜ੍ਹ ਪਾ ਰਿਹਾ ਕਿ ਮੈਂ ਉਸ ਨੂੰ ਬਦਲ ਪਾਊਂਗਾ।
ਜੀ, ਹੂੰ ਜੀ।
ਮੇਰੇ ਜੀਵਨ 'ਚ ਵੀ ਕਸ਼ਟ ਆਏ ਹੋਣਗੇ, ਅੱਗੇ ਵੀ ਆ ਸਕਦੇ ਨੇ।
ਤੁਸੀਂ ਵੀ ਸਭ ਕੁਝ ਦੇਖਣਾ, ਜੋ ਮਾੜਾ ਚੰਗਾ ਜੋ ਜ਼ਿੰਦਗੀ 'ਚ ਲਿਖਿਆ।
ਜੋ ਸਾ ਦੇਖੋ, ਹੱਸ ਕੇ ਕੱਟ ਲਓ, ਰੋ ਕੇ ਕੱਟ ਲਓ, it's up to you.
ਹੂੰ
ਅਗਰ ਮੈਨੂੰ ਪਤਾ ਕਿ ਅਗਰ ਮੇਰਾ ਇਹ ਸਾਲ ਅਗਰ ਮੈਨੂੰ ਲੱਗਦਾ ਕਿ ਮੁਸ਼ਕਿਲ ਹੋਏਗਾ, ਤਾਂ ਮੈਂ ਥੋੜ੍ਹਾ ਅਵੇਅਰ ਰਹੂੰਗਾ।
ਹੂੰ
ਕੋਈ ਅਗਰ ਇਨਵੈਸਟਮੈਂਟ ਕਰਨ ਜਾ ਰਿਹਾ ਤਾਂ ਥੋੜ੍ਹਾ ਦੇਖ ਕੇ, ਕੋਈ ਪਾਰਟਨਰਸ਼ਿਪ ਕਰਨ ਜਾ ਰਿਹਾ ਤਾਂ ਬਹੁਤ ਸੋਚ ਸਮਝ ਕੇ, ਮਤਲਬ ਕਿ ਉਸਨੂੰ ਫਿਰ ਤੋਂ ਰੁਕ ਜੂੰਗਾ ਜਾਂ ਬਹੁਤ ਜ਼ਿਆਦਾ ਹੋਰ ਜ਼ਿਆਦਾ ਪ੍ਰੀਕੌਸ਼ਨ ਵਰਤੇ ਵਰਤੂੰਗਾ।
ਹੂੰ
ਤਾਂ ਇਹ ਗੱਲਬਾਤ ਹੈ।
ਹੂੰ
ਉਸ ਤੋਂ ਇਲਾਵਾ ਆਪਾਂ ਕੁਛ ਨਹੀਂ ਕਰ ਸਕਦੇ, ਆਪਣੀ ਡੈਸਟਨੀ ਫਿਕਸਡ ਹੈ।
ਅੱਛਾ, ਇੱਕ ਦਲਜੀਤ ਦੀ ਗੱਲ ਯਾਦ ਆ ਗਈ ਮੈਨੂੰ।
ਜੀ
ਦਲਜੀਤ ਦਾ ਇੱਕ ਪੋਡਕਾਸਟ ਮੈਂ ਸੁਣ ਦੇਖਿਆ ਸੀਗਾ, ਸੁਣਿਆ ਸੀਗਾ, ਉਹਦੇ ਵਿੱਚ ਉਹਨੇ ਇੱਕ ਗੱਲ ਕਿਹਾ ਕਿ ਜਿਵੇਂ ਤੁਸੀਂ ਵਿਚਰਦੇ ਹੋ, ਜਿਵੇਂ ਤੁਹਾਡੀ ਜੀਵਨ ਸ਼ੈਲੀ ਹੈ, ਜੋ ਤੁਹਾਡਾ ਜ਼ਿੰਦਗੀ ਜੀਣ ਦਾ ਢੰਗ ਹੈਗਾ, ਜੋ ਤੁਹਾਡੇ ਤੌਰ ਤਰੀਕੇ, ਜਿਵੇਂ ਤੁਸੀਂ ਲੋਕਾਂ ਦੇ ਨਾਲ ਬਿਹੇਵ ਕਰਦੇ ਹੋ, ਜੇ ਤੁਸੀਂ ਸੋਚਦੇ ਹੋ ਕਿ ਲੋਕਾਂ ਇਸ ਨੂੰ ਮੈਂ ਲੁੱਟ ਲਾਂ, ਉਸ ਨੂੰ ਲੁੱਟ ਲਾਂ, ਹੈ ਨਾ, ਇਹਨੂੰ ਮੈਂ ਬੇਵਕੂਫ ਬਣਾਤਾ, ਉਹਨੂੰ ਬੇਵਕੂਫ, ਉਹ ਤੁਹਾਡੀ ਲਾਈਫ ਦੇ ਵਿੱਚ ਰਿਫਲੈਕਟ ਕਰਦਾ।
ਜੀ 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 ਬਿਲਕੁਲ ਕਰੇਗਾ,
ਜੇ ਤੁਸੀਂ ਚੰਗਾ ਸੋਚਦੇ ਹੋ ਕਿ ਤਾਂ ਉਹ ਚੰਗਾ ਵੀ ਰਿਫਲੈਕਟ ਕਰੇਗਾ। ਇਹ ਸੱਚ ਹੈ।
ਬਿਲਕੁਲ ਕਰੇਗਾ, ਬਿਲਕੁਲ ਬਿਲਕੁਲ ਸੱਚ ਹੈ ਕਿ ਨੀਤਾਂ ਨੂੰ ਹੀ ਮੁਰਾਦਾਂ ਹੁੰਦੀਆਂ ਨੇ। ਤੁਸੀਂ ਕਿਸ ਨੀਤ ਨਾਲ ਕਿਸੇ ਦੀ ਮਦਦ ਕਰ ਰਹੇ ਹੋ, ਠੀਕ ਹੈ।
ਹੂੰ
ਮੈਂ ਉਹੀ ਰੈਮੇਡੀ ਵਾਲੀ ਗੱਲ ਆ ਗਈ ਨਾ। ਅਗਰ ਤੁਸੀਂ ਸਪੋਜ਼ ਗਾਏ ਸੇਵਾ ਕੋਈ ਕਰਦਾ ਹੈ, ਠੀਕ ਹੈ, ਬਟ ਉਸ ਇੰਟੈਂਸ਼ਨ ਨਾਲ ਕਰਦਾ ਕਿ ਮੇਰੀ ਨੌਕਰੀ ਲੱਗ ਜਾਏ, ਮੇਰਾ ਵਿਆਹ ਹੋ ਜਾਏ, ਤਾਂ ਉਹ ਸੇਵਾ ਨਹੀਂ ਹੈ, ਉਹ ਤਾਂ ਸੌਦਾ ਹੈ,
ਹੂੰ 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 ਉਹ ਸੇਵਾ ਨਹੀਂ ਹੈ।
ਠੀਕ ਹੈ ਜੀ। ਤਾਂ ਤੁਸੀਂ ਦੇਖਿਆ ਜੀ, ਬਹੁਤ ਮਤਲਬ ਚੰਗੀ ਚੰਗੀ ਨੀਤ ਰੱਖਣ ਵਾਲੇ ਲੋਕ ਬਹੁਤ ਅੱਗੇ ਤੱਕ ਜਾਂਦੇ ਨੇ ਅਤੇ ਉੱਥੇ ਟਿਕੇ ਰਹਿੰਦੇ ਨੇ।
ਹੂੰ
ਮਾੜੀ ਨੀਤ ਵਾਲੇ ਟਿਕਣਾ ਮੁਸ਼ਕਿਲ ਰਹਿੰਦਾ ਉਹਨਾਂ ਲਈ।
ਹੂੰ ਦੋ ਹਜ਼ਾਰ ਚੌਵੀ ਦਿਲਜੀਤ ਲਈ ਬੜਾ ਵਧੀਆ ਸੀਗਾ। ਹੁਣ ਉਹਦੀ ਗੱਲ ਕਰ ਹੀ ਲਈ ਹੈ ਤਾਂ ਥੋੜ੍ਹਾ ਥੋੜ੍ਹਾ ਹੋਰ ਅੱਗੇ ਵਧਾ ਲੈਂਦੇ ਹਾਂ। ਦਿਲਜੀਤ ਲਈ ਦੋ ਹਜ਼ਾਰ ਚੌਵੀ ਕੰਸਰਟ, ਉਹਦੀ ਲਾਈਕਿੰਗ, ਉਹਦਾ ਲੈਵਲ, ਬਹੁਤ ਜ਼ਿਆਦਾ ਚੀਜ਼ਾਂ ਅੱਗੇ ਵੱਧ ਗਈਆਂ, ਉਹਦਾ ਸਭ ਨੇ ਦੇਖਿਆ, ਉਹਨਾਂ ਦੀ ਫੈਨ ਫੋਲੋਇੰਗ ਅੱਗੇ ਬਰਕਰਾਰ ਰਹੇਗੀ। ਦਿਲਜੀਤ ਲਈ ਕੀ ਪ੍ਰੋਡਕਸ਼ਨ ਤੁਹਾਡੀ?
ਦੇਖੋ, ਦਿਲਜੀਤ ਭਾਜੀ ਲਈ ਹਿਊਜ ਰਿਸਪੈਕਟ ਹੈ ਉਹਨਾਂ ਲਈ, ਠੀਕ ਹੈ। ਉਹਨਾਂ ਨੂੰ ਮੈਂ ਕਦੇ ਮਿਲਿਆ ਨਹੀਂ ਅਤੇ ਉਹਨਾਂ ਦੇ ਮੇਰੇ ਕੋਲ ਬਰਥ ਡਿਟੇਲਸ ਵੀ ਨਹੀਂ ਹੈ, date of birth, time, place of birth ਚਾਹੀਦਾ ਹੁੰਦਾ, but I'm a big fan of Diljit ਭਾਜੀ।
ਹੂੰ ਹੂੰ ਹੂੰ
ਤੇ ਮੈਂ ਉਹਨਾਂ ਦੀ ਲਾਈਫ ਤੋਂ ਵੀ ਅਸੀਂ ਸਾਰੇ ਬਹੁਤ ਇੰਸਪਾਇਰ ਹੁੰਦੇ ਹਾਂ, ਸਾਰੀ ਯੂਥ ਬਹੁਤ ਇੰਸਪਾਇਰ ਹੋ ਰਹੀ ਹੈ ਉਹਨਾਂ ਨੂੰ ਦੇਖ ਕੇ, because he is a very spiritual guy.
ਹੂੰ ਗੱਲਾਂ ਤੋਂ ਝਲਕਦਾ।
ਠੀਕ ਹੈ, ਉਹ ਉਹਨਾਂ ਦੀ ਗੱਲਾਂ 'ਚ ਲੱਗਦਾ ਹਰ ਸਮੇਂ, ਮਤਲਬ ਕਿ ਉਹ ਸ਼ਿਵਾ ਸ਼ਿਵਾ, ਵਾਹਿਗੁਰੂ ਵਾਹਿਗੁਰੂ, ਬਸ।
ਹੂੰ ਪੋਜ਼ਿਟਿਵ ਮਾਈਂਡ।
ਸਟੇਜ 'ਤੇ ਵੀ ਸਟੇਜ 'ਤੇ ਵੀ ਇਹੀ ਗੱਲ ਕਰਦੇ ਨੇ, ਸਿਰਫ ਸਪਿਰਚੁਅਲਿਟੀ ਦੀ ਗੱਲ ਕਰਦੇ ਨੇ, ਧਰਮ ਤੋਂ ਉੱਪਰ ਉੱਠ ਕੇ ਉਹ ਸਪਿਰਚੁਅਲਿਟੀ ਦੀ ਗੱਲ ਕਰਦੇ ਨੇ, ਯੋਗਾ ਦੀ ਗੱਲ ਕਰਦੇ ਨੇ, ਧਿਆਨ ਦੀ ਗੱਲ ਕਰਦੇ ਨੇ, ਪੌਸ਼ਟਿਕ ਖਾਣੇ ਦੀ ਗੱਲ ਕਰਦੇ ਨੇ, ਐਕਸਰਸਾਈਜ਼ ਦੀ ਗੱਲ ਕਰਦੇ ਨੇ,
ਹੂੰ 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 ਮਤਲਬ ਉਹਨਾਂ ਦੀ ਲਾਈਫ ਸਟਾਈਲ ਮਤਲਬ ਉਹਨਾਂ ਨੂੰ ਉੱਪਰ ਲੈ ਕੇ ਗਿਆ।
ਸਾਇਲੈਂਸ ਦੀ ਗੱਲ ਕਰਦੇ ਨੇ। ਡੈਫੀਨੇਟਲੀ। ਦੇਖੋ, ਆਰਟਿਸਟ ਬਹੁਤ ਆਏ, ਬਹੁਤ ਆਰਟਿਸਟ ਨੇ, ਬਹੁਤ ਉਹਨਾਂ ਤੋਂ ਅੱਛਾ ਗਾਣ ਵਾਲੇ ਵੀ ਬਹੁਤ ਹੋਣਗੇ, ਬਟ ਠੀਕ ਹੈ ਨਾ, ਉਹਨਾਂ ਦੀ ਡੈਸਟਨੀ, ਉਹਨਾਂ ਦੀ ਸਾਫ਼ ਨੀਅਤ, ਉਹ ਜਿਸ ਬਹੁਤ ਸਾਇਲੈਂਟ ਬੰਦੇ ਨੇ ਉਹ।
ਹੂੰ ਉਹ ਤਾਂ ਆਪ ਵੀ ਕਹਿੰਦੇ ਮੈਂ
ਮਤਲਬ ਕਿ ਤੁਸੀਂ ਦੇਖਿਆ ਜ਼ਿਆਦਾ, ਮਤਲਬ ਜਿਵੇਂ ਆਪਣੇ Punjab 'ਚ ਕਲਚਰ ਹੈਗਾ, ਜ਼ਿਆਦਾ ਫੂੰ ਫਾਂ 'ਚ ਨਹੀਂ ਪੈਂਦੇ, ਕਿੱਥੇ ਨੇ, ਕੀ ਕਰ ਰਹੇ ਨੇ, ਉਹਨਾਂ ਦੀ ਫੈਮਿਲੀ 'ਚ ਕੌਣ ਕੌਣ ਹੈ, ਕੁਛ ਨਹੀਂ ਪਤਾ।
ਹੂੰ ਹੂੰ
ਉਹ ਆਪਣੇ ਆਪ 'ਚ ਰਹਿਣ ਵਾਲੇ ਬੰਦੇ ਨੇ, ਸਪਿਰਚੁਅਲ ਬੰਦੇ ਨੇ, ਤਾਂ ਉਹਨਾਂ ਲਈ ਅੱਛਾ ਹੀ ਹੈ, ਜਿੰਨਾ ਟਕੇ ਰਹਿਣਗੇ ਤਾਂ ਅੱਛਾ ਹੀ ਹੈ।
ਹੂੰ ਹੂੰ ਆਪਣੀ ਪਰਸਨਲ ਲਾਈਫ ਨੂੰ ਪਬਲਿਕ ਨਹੀਂ ਕਰਨ ਚਾਹੀਦਾ।
ਬਿਲਕੁਲ ਬਿਲਕੁਲ, ਤਾਂ ਹੀ ਅੱਜ ਉਹ ਮੈਗਾ ਸਟਾਰ ਨੇ।
ਹੂੰ ਧੰਨਵਾਦ ਜੀ, ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਸੇਮ here ਜੀ।
ਸਪੈਸ਼ਲੀ ਜਿਹੜੀ ਪ੍ਰੈਡਿਕਸ਼ਨ ਤੁਸੀਂ ਕੀਤੀ ਹੈ, ਚਲੋ ਪਿੱਛੇ ਟਾਈਮ ਜੋ ਪ੍ਰੈਡਿਕਸ਼ਨ ਕੀਤੀਆਂ ਉਹ ਸੱਚ ਹੋਈਆਂ, ਅਗਲੇ ਟਾਈਮ ਹੁਣ ਦੇਖਦੇ ਹਾਂ, ਫਿਰ ਤੁਹਾਨੂੰ ਮਿਲਾਂਗੇ ਇਸੇ ਸਟੇਟਮੈਂਟ ਨੂੰ ਲੈ ਕੇ, ਪ੍ਰੈਡਿਕਸ਼ਨ ਨੂੰ ਲੈ ਕੇ ਕਿ ਤੁਹਾਡੀ ਸੱਚ ਹੋ ਗਈ ਜਦੋਂ ਵੀ ਹੋਇਆ ਨਾ।
ਜੀ ਜ਼ਰੂਰ ਜ਼ਰੂਰ।
ਧੰਨਵਾਦ।
ਠੀਕ ਹੈ ਭਾਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਓਕੇ।
ਤਾਂ ਇਹ ਆਉਣ ਵਾਲੇ ਸਮੇਂ ਦੀ ਪੋਲੀਟੀਕਲ ਪ੍ਰੈਡਿਕਸ਼ਨ ਵੀ ਹੈਗੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਦੋ ਹਜ਼ਾਰ ਸਤਾਈ ਦੇ ਵਿਧਾਨ ਸਭਾ ਇਲੈਕਸ਼ਨ Punjab ਦੇ ਹੈਗੇ ਆ, ਉਹਨਾਂ ਦੇ ਵਿੱਚ ਕਿਹੜਾ ਲੀਡਰ ਇਮਰਜ ਹੋ ਕੇ ਨਿਕਲੇਗਾ। ਨਾਲ ਨਾਲ ਮੁੱਖ ਮੰਤਰੀ ਜਿਹੜੇ ਮੌਜੂਦਾ ਹੈਗੇ ਨੇ Bhagwantmann, ਉਹਨਾਂ ਲਈ ਵੀ ਪ੍ਰੈਡਿਕਸ਼ਨ ਇਹ ਕਰ ਦਿੱਤੀ ਗਈ ਹੈ ਕਿ ਉਹਨਾਂ ਦਾ ਸਮਾਂ ਥੋੜ੍ਹਾ ਔਖਾ ਚੱਲ ਰਿਹਾ। ਹਾਲਾਂਕਿ ਹੁਣ ਦੇਖਣਾ ਹੋਏਗਾ ਇਹ ਪ੍ਰੈਡਿਕਸ਼ਨ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਜਿਹੜੀ ਸੱਚ ਹੁੰਦੀ ਹੈ। ਲੇਕਿਨ ਹਾਲ ਫਿਲਹਾਲ ਜੋ ਪਿਛਲੀਆਂ ਜਿੰਨੀਆਂ ਵੀ ਅੱਜ ਤੱਕ ਦੀਆਂ ਪ੍ਰੈਡਿਕਸ਼ਨਸ ਨੇ, ਉਹ ਰੁਦਰ ਕਰਨ ਪ੍ਰਤਾਪ ਰਹਿੰਦੀ ਹੈ, ਬਿਲਕੁਲ ਠੀਕ ਸਟੀਕ ਸਾਹਮਣੇ ਹੋ ਕੇ ਨਿਕਲੀਆਂ ਨੇ। ਤਾਂ ਹਾਲ ਫਿਲਹਾਲ ਇਹ ਪ੍ਰੈਡਿਕਸ਼ਨ ਹੁਣ ਨਵੇਂ ਤਰੀਕੇ ਦੇ ਨਾਲ ਇੱਕ ਕਰ ਦਿੱਤੀ ਗਈ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, ਚੰਡੀਗੜ੍ਹ।